ਉਹਨਾਂ ਨੂੰ ਭਾਵੇਂ 100 100, 50 50 ਬੋਰੀਆਂ ਹੋਣ, ਸਾਰਿਆਂ ਨੂੰ ਦਿਓ। ਇਹ ਸੌਦੇ ਕਰਦੇ ਸਾਰੇ।
ਹੱਥ ਜੋੜ ਕੇ ਬੇਨਤੀ ਜੇ, ਕਿਸਾਨ ਦੀ ਬੜੀ ਬੁਰੀ ਹਾਲਤ ਹੈ।
ਸਾਡੇ ਵੱਲੋਂ ਕੋਈ ਲਾਮਾ ਨਹੀਂ ਹੁੰਦਾ ਨਾਲ ਆ। ਅਸੀਂ ਗੱਲ ਸੁਣੋ, ਅਸੀਂ ਜੋ ਤੁਸੀਂ ਐਫਰਟ ਕਰਦੇ ਆ, ਅਸੀਂ ਬੜੇ ਖੁਸ਼ ਆ ਉਸ ਉੱਪਰ, ਸਾਨੂੰ ਕੋਈ ਦਿੱਕਤ ਨਹੀਂ ਲਈ।
ਸਾਡੇ ਏਰੀਆ ਦਾ ਨੁਕਸਾਨ ਹੋਇਆ, 1 ਰੁਪਈਆ ਮਹਿੰਗੀ ਨਹੀਂ ਮਿਲੀ।
ਹਾਂਜੀ, ਭਾਵੇਂ ਮੈਨੂੰ ਪੱਲਿਓਂ ਪਾਉਣੀ ਪਵੇ।
ਹਾਂ, ਕੋਈ ਨਹੀਂ।
ਕੋਈ
ਅਜਨਾਲਾ ਹਲਕੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਡੀ.ਏ.ਪੀ ਖਾਦ ਦੀ ਕਾਲਾਬਾਜ਼ਾਰੀ ਰੋਕਣ ਲਈ ਵੱਡਾ ਐਕਸ਼ਨ ਲਿਆ ਹੈ। ਸਵੇਰੇ ਉਹਨਾਂ ਨੇ ਅਧਿਕਾਰੀਆਂ ਨਾਲ ਮਿਲ ਕੇ ਖਾਦ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਤੇ ਸਾਫ਼ ਕਰ ਦਿੱਤਾ ਕਿ ਕਿਸਾਨਾਂ ਨੂੰ ਲੁੱਟਣ ਵਾਲਿਆਂ ਨੂੰ ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਵੇਗਾ। ਧਾਲੀਵਾਲ ਨੇ ਹੁਕਮ ਦਿੱਤਾ ਹੈ ਕਿ ਹਰ ਦੁਕਾਨਦਾਰ ਆਪਣਾ ਖਾਦ ਸਟਾਕ ਖੁੱਲਾ ਡਿਸਪਲੇ ਕਰੇ ਤਾਂ ਜੋ ਕਿਸਾਨਾਂ ਨੂੰ ਪਤਾ ਰਹੇ ਕਿ ਖਾਦ ਕਿੱਥੇ ਤੇ ਕਿੰਨੀ ਉਪਲਬਧ ਹੈ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰੀ ਰੇਟ ਤੋਂ ਵੱਧ ਖਾਦ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਵੇਗੀ। ਨਾਲ ਹੀ ਉਹਨਾਂ ਨੇ ਪਰਾਲੀ ਸਾੜਨ ਦੇ ਮਾਮਲੇ ਤੇ ਵੀ ਆਪਣਾ ਸਪਸ਼ਟ ਮਤ ਪ੍ਰਗਟ ਕੀਤਾ ਹੈ। ਧਾਲੀਵਾਲ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੀ ਮਦਦ ਕਰਨ, ਨਾ ਕਿ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਣ। ਪਰਾਲੀ ਸਾੜਨ ਦੇ ਮਾਮਲੇ ਤੇ ਉਹਨਾਂ ਕਿਹਾ ਕਿ ਮੈਂ ਖੁਦ ਕਿਸਾਨ ਹਾਂ ਅਤੇ ਆਪਣੀ ਪਰਾਲੀ ਨਹੀਂ ਸਾੜਦਾ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕਿਸਾਨਾਂ ਦੀ ਮਦਦ ਕਰੇ ਤਾਂ ਜੋ ਇਹ ਪਰਾਲੀ ਨੂੰ ਖਾਦ ਵਿੱਚ ਬਦਲ ਸਕਣ। ਅੰਤ ਵਿੱਚ ਉਹਨਾਂ ਸਾਫ਼ ਕੀਤਾ ਕਿ ਕਾਲਾਬਾਜ਼ਾਰੀ ਅਤੇ ਭ੍ਰਿਸ਼ਟਾਚਾਰ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅੱਜ ਸਵੇਰੇ ਮੈਂ ਪਹਿਲਾਂ ਚੀਫ ਐਗਰੀਕਲਚਰ ਅਫਸਰ ਅੰਮ੍ਰਿਤਸਰ, ਡੀਐਮ ਮਾਰਕਫੈਡ ਔਰ ਡੀਐਮ ਕੋਆਪਰੇਟਿਵ ਮਹਿਕਮੇ ਦੇ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ, ਕਿਉਂਕਿ ਖਾਦ ਜਿਹੜੀ ਆ ਜਾਂ ਤਾਂ ਸਟੋਰਾਂ ਤੇ ਜਾਂਦੀ ਹੈ ਤੇ ਜਾਂ ਸਾਡੇ ਪਿੰਡਾਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਤੇ ਜਾਂਦੀ ਹੈ। ਤੇ ਸਾਡੇ ਕੋਲ ਇਹ ਵੀ ਸ਼ਿਕਾਇਤ ਮਿਲੀ ਸੀ ਕਿ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਕੁਝ ਪੁਰਾਣੇ ਸੈਕਟਰੀ ਜਿਹੜੇ ਆ, ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਾ, ਉਹ ਵੀ ਇਸ ਧੰਦੇ ਦੇ ਵਿੱਚ ਸ਼ਾਮਲ ਨੇ। ਤਾਂ ਕਰਕੇ ਮੈਂ ਡੀਐਮ ਨੂੰ ਸੱਦਿਆ ਸੀਗਾ, ਏਆਰ ਨੂੰ, ਡੀਆਰ ਨੂੰ, ਸਾਰਿਆਂ ਨੂੰ ਸੱਦਿਆ ਸੀਗਾ, ਭਈ ਤੁਹਾਡਾ ਇਹ ਜਿਹੜਾ ਕੰਮ ਖਰਾਬ ਹੈ ਇਹਨੂੰ ਠੀਕ ਕੀਤਾ ਜਾਵੇ। ਤੇ ਅੱਜ ਵੀ ਕਰੀਬ, ਕੱਲ ਵੀ, ਅੱਜ ਕੋਈ ਕਰੀਬ 10 ਸਟੋਰਾਂ ਦੇ ਉੱਤੇ, ਖਾਸ ਤੌਰ ਤੇ ਜਿਹੜੇ ਸਾਡੇ ਹੜ੍ਹ ਪੀੜਤ ਵਾਲੇ ਇਲਾਕੇ ਰਮਦਾਸ, ਥੋਬਾ, ਅਵਾਨ, ਗੱਗੋਮਾਹਲ, ਕੁੰਗਾ, ਇਹਨਾਂ ਏਰੀਆ ਦੇ ਵਿੱਚ ਸਟੋਰਾਂ ਤੇ ਜਾ ਕੇ ਮੈਂ ਜਿਹੜੇ ਸਾਡੇ ਦੁਕਾਨਦਾਰ ਉਹਨਾਂ ਨੂੰ ਮਿਲਿਆ ਸੀਗਾ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਕਿ ਤੁਸੀਂ ਖਾਦ ਦਾ ਰੇਟ ਜਿਹੜਾ ਜੇ ਜ਼ਿਆਦਾ ਲਾਇਆ ਕਿਸਾਨਾਂ ਨੂੰ ਤੇ ਤੁਹਾਡੇ ਖਿਲਾਫ ਜਿਹੜੀ ਆ ਕਾਰਵਾਈ ਕਰਾਂਗੇ। ਔਰ ਬਹੁਤ ਸਾਰਾ ਇਹ ਵੀ ਪਤਾ ਲੱਗਾ ਕਿ ਜਿਹੜੇ ਸਾਡੇ ਬਾਰਡਰ ਵਾਲੇ ਸਟੋਰ ਆ ਉਹਨਾਂ ਕੋਲ ਖਾਦ ਹੀ ਨਹੀਂ ਗਈ ਅਜੇ ਤੱਕ। ਕਈ ਸਟੋਰਾਂ ਨੇ ਮੈਨੂੰ ਦੱਸਿਆ ਜੀ ਕਿ ਸਾਡੇ ਕੋਲ ਤਾਂ ਅਜੇ ਤੱਕ ਖਾਦ ਆਈ ਨਹੀਂ।
ਉਹਦਾ ਕਾਰਨ ਇੱਕ ਇਹ ਕਿ ਜਿਹੜੇ ਹੋਲਸੇਲ ਵਾਲੇ ਬੰਦੇ ਆ, ਉਹਨਾਂ ਬੰਦਿਆਂ ਨੇ ਰਿਟੇਲ ਦੇ ਸਟੋਰਾਂ ਤੇ ਖਾਦ ਨਹੀਂ ਭੇਜੀ ਔਰ ਉਹਨਾਂ ਨੇ ਉਸ ਖਾਦ ਨੂੰ ਜਿਹੜਾ ਬਲੈਕ ਦੇ ਵਿੱਚ ਜਿਹੜਾ ਵੇਚਿਆ, ਪ੍ਰਾਈਸ ਵਧਾ ਕੇ ਵੇਚਿਆ। ਸੋ ਮੈਂ ਅਫਸਰਾਂ ਨੂੰ ਕਿਹਾ ਕਿ ਇਹਨਾਂ ਦੀ ਇਨਕੁਆਇਰੀ ਕਰੋ, ਇਹਨਾਂ ਦੀ ਜਾਂਚ ਕਰੋ ਕਿ ਜਿਹੜੀ ਖਾਦ ਆਈ ਸੀ, ਜੇ ਉਹ ਸਟੋਰਾਂ ਤੇ ਨਹੀਂ ਗਈ ਤੇ ਇਹਨਾਂ ਨੇ ਉਹ ਖਾਦ ਕਿੱਥੇ ਭੇਜੀ ਹੈ, ਕਿਹਨੂੰ ਵੇਚੀ ਹੈ, ਇਹਦਾ ਪਤਾ ਕਰੋ, ਤਾਂ ਹੀ ਤਾਂ ਰੇਟ ਵਧਿਆ। ਸੋ ਖਾਦ ਦੇ ਨਾਲ ਇੱਕ ਹੋਰ ਕੈਮੀਕਲ ਜਿਹੜੇ ਪ੍ਰਾਈਵੇਟ ਕੰਪਨੀਆਂ ਹੋਰ ਮਾਲ ਭੇਜ ਦਿੰਦੀਆਂ, 600 ਰੁਪਏ ਦਾ ਇੱਕ ਉਹ ਬੈਗ ਆਉਂਦਾ, ਇੱਕ ਨੈਨੋ ਖਾਦ ਆਉਂਦੀ ਹੈ, ਇਦਾਂ ਦੀਆਂ ਕਈ ਚੀਜ਼ਾਂ ਉਹ ਕਿਸਾਨਾਂ ਨੂੰ ਜਬਰੀ ਜਿਹੜੀਆਂ ਦਿੱਤੀਆਂ ਜਾ ਰਹੀਆਂ। ਉਹ ਵੀ ਮੈਂ ਉਹਨਾਂ ਨੂੰ ਕਿਹਾ ਕਿ ਬੰਦ ਕਰੋ, ਜਿਹੜੇ ਕਿਸੇ ਨੇ ਜਬਰੀ ਦਿੱਤੀ ਉਹਦੇ ਖਿਲਾਫ ਕਾਰਵਾਈ ਕਰਾਂਗੇ। ਔਰ ਅੱਜ ਤੋਂ ਬਾਅਦ ਅਜਨਾਲੇ ਦੇ ਵਿੱਚ ਜਾਂ ਹੋਰਨਾਂ ਥਾਵਾਂ ਦੇ ਵਿੱਚ ਜੇ ਕਿਸੇ ਦੁਕਾਨਦਾਰ ਨੇ, ਜੇ ਕਿਸੇ ਹੋਲਸੇਲ ਵਾਲੇ ਨੇ, ਜੇ ਕਿਸੇ ਰਿਟੇਲ ਵਾਲੇ ਨੇ ਡਾਇਆ ਖਾਦ ਕਿਸਾਨਾਂ ਨੂੰ ਮਹਿੰਗੀ ਦਿੱਤੀ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।